ਸਾਡੇ ਪੰਜਾਬ ਦੇ ਲੋਕ ਜਿਨ੍ਹਾਂ ਦੇ ਸਿਰ ਤੇ ਤਾਜ ਰੱਖ ਕੇ ਕੁਰਸੀਆਂ ਬਖਸ਼ਦੇ ਆ, ਉਹਨਾਂ ਨੇ ਕਦੇ ਸਾਡਾ ਸਾਥ ਨਹੀਂ ਦਿੱਤਾ। ਲੋਕਾਂ ਜਿਨ੍ਹਾਂ ਦੇ ਸਿਰ ਤਾਜ ਰੱਖੇ, ਉਹਨਾਂ ਹੀ ਕਹਿਰ ਗੁਜ਼ਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਵੇਖੋ ਡੋਬ ਡੋਬ ਕੇ ਮਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਵੇਖੋ ਡੋਬ ਡੋਬ ਕੇ ਮਾਰਿਆ ਏ। ਪਾਣੀ ਮੂਹਰੇ ਨਾ ਕਿਸੇ ਦੀ ਪੇਸ਼ ਚੱਲੀ, ਘਰ ਬਾਰ ਕਈਆਂ ਦੇ ਢਹਿ ਗਏ ਨੇ। ਕਰਮਾਂ ਦੀ ਬਾਜੀ ਹਾਰ ਕਈ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਕਰਮਾਂ ਦੀ ਬਾਜੀ ਹਾਰ ਕਈ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਅੱਗੇ ਵੀ ਪੰਜਾਬ ਨੇ ਕਈ ਵਾਰੀ ਤਨ ਮਨ ਤੇ ਜ਼ੁਲਮ ਸਹਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਵੇਖੋ ਡੋਬ ਡੋਬ ਕੇ ਮਾਰਿਆ ਏ। ਮਿਹਨਤ ਕੀਤੀ ਸਭ ਬੇਅਰਥ ਗਈ, ਹੌਂਕਿਆਂ 'ਚ ਬੱਦਲ ਸਭ ਛਾ ਗਏ। ਪੁੱਤਾਂ ਵਾਂਗੂੰ ਪਾਲੀਆਂ ਫਸਲਾਂ ਦੇ ਖੇਤ ਵੇਂਹਦਿਆਂ ਹੋ ਤਬਾਹ ਗਏ। ਪੁੱਤਾਂ ਵਾਂਗੂੰ ਪਾਲੀਆਂ ਫਸਲਾਂ ਦੇ ਖੇਤ ਵੇਂਹਦਿਆਂ ਹੋ ਤਬਾਹ ਗਏ। ਬੁਰਾ ਹੋਇਆ ਹਾਲ ਪੰਜਾਬ ਦਾ, ਜੈਲੀ ਨੇ ਸੱਚ ਉਚਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਇਹਨਾਂ ਡੋਬ ਡੋਬ ਕੇ ਮਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਇਹਨਾਂ ਡੋਬ ਡੋਬ ਕੇ ਮਾਰਿਆ ਏ। ਅਸੀਂ ਵਸਦੇ ਰਸਦੇ ਉੱਜੜ ਚੱਲੇ, ਸਾਡੇ ਕੱਖ ਵੀ ਰਹਿ ਗਿਆ ਨਾ ਪੱਲੇ। ਅਸੀਂ ਵਸਦੇ ਰਸਦੇ ਉੱਜੜ ਚੱਲੇ, ਸਾਡੇ ਕੱਖ ਵੀ ਰਹਿ ਗਿਆ ਨਾ ਪੱਲੇ। ਬੰਨ੍ਹ ਲਾ ਲਾ ਕੇ ਅਸੀਂ ਹਾਰ ਗਏ, ਸਾਥੋਂ ਨਾ ਫਸਲ ਬਚਾ ਹੋਈ। ਸਾਡੇ ਅੱਖੀਂ ਵੇਂਹਦਿਆਂ ਵੇਂਹਦਿਆਂ ਹੀ ਝੋਨੇ ਦੀ ਫਸਲ ਤਬਾਹ ਹੋਈ। ਸਾਡੇ ਅੱਖੀਂ ਵੇਂਹਦਿਆਂ ਵੇਂਹਦਿਆਂ ਹੀ ਸਾਡੀ ਹਰ ਇੱਕ ਫਸਲ ਤਬਾਹ ਹੋਈ। ਸਤਲੁਜ ਬਿਆਸ ਦਰਿਆਵਾਂ ਦੇ ਪਾਣੀ ਨੇ ਸਾਨੂੰ ਮਾਰ ਦਿੱਤਾ। ਜੈਲੀ ਕਿਸਮ